ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਜਿਹੜਾ ਪੰਜਾਬੀਆਂ ਦੀ ਗਿਰਦੀ ਜਾਂਦੀ ਸ਼ਬਦਾਵਲੀ ਤੇ। ਆਪਾਂ ਪੰਜਾਬੀ ਇੰਨੇ ਮਿੱਠੜੇ ਤੇ ਇੰਨੇ ਨਿਮਰਤਾ ਪੂਰਵਕ ਗੱਲ ਕਰਦੇ ਹੁੰਦੇ ਸੀ, ਆਪਣੀ ਇਹ ਜਿਹੜੀ ਨਜ਼ਾਕਤ ਸੀ ਉਹ ਕਿੱਧਰ ਗਈ? ਆਪਾਂ ਦੇਖੋ ਸੋਸ਼ਲ ਮੀਡੀਆ ਤੇ ਕਿੰਨੀ ਅਬਿਊਜ਼ਿਵ ਗੱਲਾਂ ਲਿਖਦੇ ਆ। ਜਿਹੜਾ ਸੋਸ਼ਲ ਮੀਡੀਆ ਹੈਗਾ, ਇਹ ਸੋਸ਼ਲ ਹੋਣ ਲਈ ਹੈ, ਮੈਂ ਤੁਹਾਨੂੰ ਕੁਛ ਸਿਖਾਵਾਂ, ਤੁਸੀਂ ਮੈਨੂੰ ਕੁਛ ਸਿਖਾਵੋ, ਪਰ ਆਪਾਂ ਕੀ ਪਰੋਸ ਰਹੇ ਹਾਂ ਆਉਣ ਵਾਲੀ ਜਨਰੇਸ਼ਨ ਦੇ ਅੱਗੇ, ਉਹਨਾਂ ਦਾ ਮਾਈਂਡ ਬਿਲਟ ਕਿਹੋ ਜਿਹਾ ਬਣਾ ਰਹੇ ਹਾਂ? ਇਹ ਆਪਾਂ ਆਪ ਹੀ ਸੈਲਫ ਡਿਸਪਲਿਨ 'ਚ ਰਿਹਾ ਕਰੀਏ ਤਾਂ ਕਿ ਜੋ ਆਉਣ ਵਾਲੀ ਜਨਰੇਸ਼ਨ ਨੂੰ ਆਪਾਂ ਚੰਗੀਆਂ ਗੱਲਾਂ ਪਰੋਸੀਏ। ਪਰ ਇਹਦੇ 'ਚ ਆਪਣਾ ਵੀ ਕਸੂਰ ਨਹੀਂ। ਜਿਹੜਾ ਭਗਵੰਤ ਮਾਨ ਜੀ ਦੀ ਹੁਣ ਸ਼ਬਦਾਵਲੀ ਹੈ, ਉਹ ਇੰਨੀ ਗਿਰ ਗਈ, ਅਜੇ ਤੱਕ ਮੈਂ ਕਹਿੰਦਾ ਵੀ ਦੁਨੀਆ 'ਚ ਕੋਈ ਇਹੋ ਜਿਹਾ ਕੋਈ ਲੀਡਰ ਨਹੀਂ ਆਇਆ ਹੋਣਾ ਜਿਹੜੇ ਇੰਨੀਆਂ ਗੰਦੀ ਸ਼ਬਦਾਵਲੀ ਵਰਤਦਾ ਹੋਵੇ, ਜਿਹੜਾ ਦੂਸਰਿਆਂ ਨੂੰ ਬਿਲਕੁਲ ਟਿੱਚ ਜਾਣਦਾ ਹੋਵੇ। ਪੰਜਾਬ 'ਚ ਜਿਹੜਾ ਭਾਈਚਾਰਕ ਏਕਤਾ ਤੇ ਪ੍ਰੇਮ ਸੀ, ਉਹਨੂੰ ਵਾਪਸ ਲਿਆਉਣਾ ਚਾਹੀਦਾ। ਆਪਾਂ ਨੂੰ ਇੱਕ ਦੂਜੇ ਦੇ ਲਈ ਰਿਸਪੈਕਟਫੁਲੀ ਗੱਲ ਕਰਨੀ ਚਾਹੀਦੀ ਹੈ। ਜਿਹਨੂੰ ਕਿਸੇ ਨੂੰ ਮੌਕਾ ਮਿਲਿਆ ਸੇਵਾ ਦਾ, ਉਹ ਆਪ ਸੇਵਾ ਤਾਂ ਕਰ ਨਹੀਂ ਰਿਹਾ, ਪਰ ਅਜੇ ਤੱਕ ਦੂਜਿਆਂ ਦੀਆਂ ਗਲਤੀਆਂ ਗਿਣਾਉਣ 'ਚ ਬਿਜ਼ੀ ਹੈ। ਤੇ ਇਹ ਆਪਾਂ ਦੇਖੀਏ ਵੀ ਕਿਸੇ ਨੂੰ ਕਿਸੇ ਦੇ ਗੁੱਸੇ ਦੇ ਵਿੱਚ ਆਪਾਂ ਇਹੋ ਜਿਹੇ ਬੰਦਿਆਂ ਨੂੰ ਨਾ ਲਿਆਈਏ ਜਿਹੜਾ ਉਹਨਾਂ ਨੂੰ ਹੀ ਬੋਲ ਬੋਲ ਕੇ ਕੰਮ ਸਾਰੀ ਜਾਵੇ ਤੇ ਆਪਾਂ ਨੂੰ ਡਿਲੀਵਰ ਕੁਛ ਨਾ ਕਰੇ, ਕੁਛ ਕੰਮ ਕਾਜ ਕੁਛ ਨਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।